ਲਓ ਜੀ, ਪੰਜਾਬਣ ਧੀ ਦੁਆਰਾ ਬੀਜੇਪੀ ਦੀ ਆਗੂ ਕੰਗਣਾ ਰਣੌਤ ਨੂੰ ਥੱਪੜ ਵੱਜਣ ਦੀ ਘਟਨਾ ਤੋਂ ਬਾਅਦ ਹੁਣ ਘਟਨਾ ਦੇ ਕਾਰਨਾਂ ਦੇ ਵਿੱਚ ਇੱਕ ਨਵੀਂ ਗੱਲ ਸਾਹਮਣੇ ਆਈ ਹੈ ਤੇ ਨਾਲ ਦੀ ਨਾਲ ਕਈ ਸਾਰੀਆਂ ਹੋਰ ਨਵੀਆਂ ਗੱਲਾਂ ਸਾਹਮਣੇ ਆ ਚੁੱਕੀਆਂ ਨੇ। ਕੱਲੀ ਕੱਲੀ ਕਰਕੇ ਤੁਹਾਨੂੰ ਦੱਸਦੇ ਹਾਂ, ਗੌਰ ਨਾਲ ਸੁਣਿਓ ਤੇ ਆਪਣਾ ਕਮੈਂਟ ਕਰਕੇ ਦੱਸਿਓ ਕਿ ਤੁਸੀਂ ਕੰਗਣਾ ਰਣੌਤ ਨੂੰ ਠੀਕ ਸਮਝਦੇ ਹੋ ਜਾਂ ਥੱਪੜ ਮਾਰਨ ਵਾਲੀ ਕੁਲਵਿੰਦਰ ਕੌਰ ਨੂੰ ਠੀਕ ਸਮਝਦੇ ਹੋ। ਵੇਖੋ, ਇੱਕ ਗੱਲ ਤਾਂ ਇਹ ਸਾਹਮਣੇ ਆਈ ਹੈ ਕਿ ਜਦੋਂ ਕੰਗਣਾ ਨੂੰ ਥੱਪੜ ਵੱਜਿਆ ਤਾਂ ਇੱਕ ਚਰਚਾ ਆ ਰਹੀ ਹੈ ਕਿ ਕੰਗਣਾ ਨੇ ਉਸ ਕੁੜੀ ਨੂੰ ਖਾਲਿਸਤਾਨੀ ਕਿਹਾ ਸੀ। ਕੰਗਣਾ ਨੇ ਘਟਨਾ ਵਾਪਰਨ ਤੋਂ ਬਾਅਦ ਤਾਂ ਪੰਜਾਬ ਦੇ ਵਿੱਚ ਖਾਲਿਸਤਾਨ ਤੇ ਅੱਤਵਾਦ ਫੈਲਣ ਦੀ ਗੱਲ ਕੀਤੀ ਹੀ ਹੈ, ਉਸ ਕੁੜੀ ਨੂੰ ਵੀ ਇੰਜ ਬੋਲਿਆ ਸੀ, ਇਹਦੀ ਵੀ ਚਰਚਾ ਜਿਹੜੀ ਆ ਉਹ ਆ ਰਹੀ ਹੈ ਤੇ ਉੱਥੇ ਮੌਜੂਦ ਕੁਝ ਲੋਕ ਇਸ ਤਰ੍ਹਾਂ ਦੀ ਗੱਲ ਕਰ ਰਹੇ ਨੇ। ਦੂਜੀ ਗੱਲ, ਕੰਗਣਾ ਰਣੌਤ ਦੀ ਜਿਹੜੀ ਭੈਣ ਹੈ ਰੰਗੋਲੀ, ਉਹਨੇ ਇੱਕ ਨਵਾਂ ਬਿਆਨ ਦੇ ਦਿੱਤਾ। ਕੰਗਣਾ ਰਣੌਤ ਆਪਣੇ ਬੜਬੋਲੇਪਣ ਕਰਕੇ ਜਾਣੀ ਜਾਂਦੀ ਸੀ, ਪਰ ਕੰਗਣਾ ਰਣੌਤ ਦੀ ਭੈਣ ਰੰਗੋਲੀ ਨੇ ਨਵੀਂ ਗੱਲ ਕੱਢ ਮਾਰੀ ਹੈ। ਉਹ ਕਹਿੰਦੀ ਵੀ ਇਸ ਥੱਪੜ ਮਾਰਨ ਵਾਲੀ ਪੰਜਾਬਣ ਕੁੜੀ ਕੁਲਵਿੰਦਰ ਕੌਰ ਨੂੰ ਕੱਲਾ ਸਸਪੈਂਡ ਹੀ ਨਹੀਂ ਕਰਨਾ ਚਾਹੀਦਾ, ਬਲਕਿ ਇਹਨੂੰ ਕਈ ਸਾਰੇ ਪੈਸੇ ਮਿਲ ਗਏ ਹੋਣਗੇ, ਇਸ ਕਰਕੇ ਇਹਦਾ ਰਿਮਾਂਡ ਲੈਣਾ ਚਾਹੀਦਾ ਹੈ। ਔਰ ਇਹਦੇ ਉੱਪਰ ਫਿਰ ਕਿਸਾਨ ਆਗੂ ਰਕੇਸ਼ ਟਿਕੈਤ ਨੇ ਬਹੁਤ ਵੱਡੀ ਗੱਲ ਬੋਲੀ ਹੈ, ਨਾਲ ਹੀ ਹਰਿਆਣੇ ਦੇ ਕਿਸਾਨਾਂ ਨੇ ਬਹੁਤ ਵੱਡੀ ਗੱਲ ਬੋਲੀ ਹੈ, ਨਾਲ ਹੀ ਕੁਝ ਵਕੀਲਾਂ ਨੇ ਵੱਡੀ ਗੱਲ ਬੋਲੀ ਹੈ, ਕੁਝ ਗਾਇਕਾਂ ਨੇ, ਦਿੱਲੀ ਤੇ ਯੂਪੀ ਵਾਲਿਆਂ ਨੇ। ਔਰ ਆਪਾਂ ਕੱਲੀ ਕੱਲੀ ਗੱਲ ਤੁਹਾਨੂੰ ਦੱਸਦੇ ਹਾਂ। ਰਕੇਸ਼ ਟਿਕੈਤ ਨੇ ਕਿਹਾ, ਕਿਸਾਨ ਆਗੂ ਯੂਪੀ ਦਾ ਜਿਹੜਾ, ਉਹ ਕਹਿੰਦਾ ਵੀ ਠੀਕ ਹੈ ਕਿ ਉਸ ਕੁੜੀ ਨੇ ਖਰੀਆਂ ਖਰੀਆਂ ਕੰਗਣਾ ਰਣੌਤ ਨੂੰ ਸੁਣਾਈਆਂ ਨੇ, ਪਰ ਥੱਪੜ ਵੱਜਣ ਵਾਲੀ ਗੱਲ ਕਿਸੇ ਵੀਡੀਓ 'ਚ ਦੇਖ ਨਹੀਂ ਰਹੀ, ਇਹ ਉਸ ਕੁੜੀ ਤੇ ਝੂਠਾ ਦੋਸ਼ ਲਾਇਆ ਹੋ ਸਕਦਾ ਹੈ। ਇਹਦੇ ਨਾਲ ਹੀ ਹਰਿਆਣੇ ਦੇ ਕਾਫੀ ਸਾਰੇ ਲੋਕਾਂ ਨੇ ਇਹ ਗੱਲ ਬੋਲੀ ਹੈ ਇਕੱਠੇ ਹੋ ਕੇ। ਉਹ ਕਹਿੰਦੇ ਵੀ ਇੱਕ ਥੱਪੜ ਵੱਜਣ ਦੀ ਕਾਨੂੰਨ ਮੁਤਾਬਕ ਜਿੰਨੀ ਕੁ ਸਜ਼ਾ ਹੈ ਓਨੀ ਕੁ ਦਿੱਤੀ ਜਾ ਸਕਦੀ ਹੈ, ਪਰ ਉਸ ਤੋਂ ਵੱਧ ਜੇ ਇਸ ਕੁੜੀ ਕੁਲਵਿੰਦਰ ਕੌਰ ਨੂੰ ਸਜ਼ਾ ਦਿੱਤੀ ਤਾਂ ਅਸੀਂ ਸਾਰੇ ਵੱਡਾ ਅੰਦੋਲਨ ਕਰਾਂਗੇ। ਉਹ ਕਹਿੰਦੇ ਥੱਪੜ ਮਾਰਨ ਕਰਕੇ ਕਿਸੇ ਨੂੰ ਨੌਕਰੀ ਤੋਂ ਨਹੀਂ ਕੱਢਿਆ ਜਾ ਸਕਦਾ, ਇੱਕ ਥੱਪੜ ਮਾਰਨ ਨਾਲ ਕਿਸੇ ਨੂੰ ਵੱਡੀ ਸਜ਼ਾ ਨਹੀਂ ਦਿੱਤੀ ਜਾ ਸਕਦੀ, ਤੇ ਜੇ ਦਿੱਤੀ ਗਈ ਤਾਂ ਅਸੀਂ ਸਾਰੇ ਉੱਠ ਖੜੇ ਹੋਵਾਂਗੇ। ਇਹਦੇ ਨਾਲ ਹੀ ਬਹੁਤ ਨਾਮੀ ਗਾਇਕ ਜਸਬੀਰ ਸਿੰਘ ਜੱਸੀ ਨੇ ਤੇ ਰੇਸ਼ਮ ਸਿੰਘ ਅਨਮੋਲ ਨੇ, ਉਹਨਾਂ ਨੇ ਕਿਹਾ, ਜਸਬੀਰ ਜੱਸੀ ਨੇ ਕਿਹਾ, ਕਹਿੰਦਾ ਮੈਂ ਉਸ ਕੁੜੀ ਦੇ ਨਾਲ ਆ ਤੇ ਇੱਕ ਥੱਪੜ ਕਰਕੇ ਸਾਰੇ ਪੰਜਾਬ ਨੂੰ ਅੱਤਵਾਦ ਵਾਲੀ ਗੱਲ ਕਹਿਣੀ ਬਿਲਕੁਲ ਗਲਤ ਹੈ, ਇੱਕ ਥੱਪੜ ਵੱਜਣ ਨਾਲ ਅੱਤਵਾਦ ਨਹੀਂ ਫੈਲ ਸਕਦਾ।
ਅਗਲੀ ਗੱਲ ਰੇਸ਼ਮ ਸਿੰਘ ਅਨਮੋਲ ਨੇ ਕਹੀ ਹੈ ਕਿ ਕੰਗਣਾ ਬਹੁਤ ਵਧਾ ਚੜਾ ਕੇ ਗੱਲ ਕਰ ਰਹੀ ਹੈ। ਇਸ ਤੋਂ ਅੱਗੇ ਸੀਨੀਅਰ ਵਕੀਲ ਜਿਹੜਾ ਦਵਿੰਦਰ ਪ੍ਰਤਾਪ ਸਿੰਘ ਹੈ, ਉਹਨੇ ਕਹਿ ਦਿੱਤਾ ਹੈ ਕਿ ਮੈਂ ਇਸ ਕੁਲਵਿੰਦਰ ਕੌਰ ਕੁੜੀ ਦਾ ਕੇਸ ਬਿਲਕੁਲ ਫ੍ਰੀ ਲੜਾਂਗਾ। ਕਿੰਨੇ ਸਾਰੇ ਹੋਰ ਵਕੀਲਾਂ ਨੇ ਵੀ ਇਹ ਗੱਲ ਬੋਲੀ ਹੈ ਤੇ ਪੂਰੇ ਦੇਸ਼ ਭਰ ਦੇ ਵਿੱਚੋਂ ਕੁਲਵਿੰਦਰ ਕੌਰ ਦੇ ਲਈ ਇਨਾਮ ਜਿਹੜੇ ਨੇ ਉਹ ਅਨਾਉਂਸ ਕੀਤੇ ਜਾ ਰਹੇ ਨੇ। ਇੱਥੋਂ ਤੱਕ ਕਿ ਜਿਹੜੇ ਪੰਜਾਬ ਦੇ ਸ਼ਹਿਰੀ ਲੋਕ ਨੇ, ਜਿਹੜੇ ਕਿਸਾਨ ਨਹੀਂ ਗੇ, ਉਹਨਾਂ ਚੋਂ ਵੀ ਵੱਡੀ ਗਿਣਤੀ ਲੋਕ ਇਸ ਪੰਜਾਬਣ ਕੁੜੀ ਦੀ ਪੰਜਾਬੀ ਹੋਣ ਕਰਕੇ ਤਾਰੀਫ ਕਰ ਰਹੇ ਨੇ। ਸੋਸ਼ਲ ਮੀਡੀਆ ਤੇ ਅਸੀਂ ਦੇਖ ਰਹੇ ਹਾਂ, ਮਤਲਬ ਇੱਕ ਪ੍ਰਾਪਰਟੀ ਐਡਵਾਈਜ਼ਰ ਹੈ ਬੈਂਸ, ਉਸਨੇ ਐਲਾਨ ਕੀਤਾ ਕਿ ਲੱਖ ਰੁਪਈਆ ਮੈਂ ਉਸ ਕੁਲਵਿੰਦਰ ਕੌਰ ਕੁੜੀ ਨੂੰ ਦਊਂਗਾ। ਇਸ ਤੋਂ ਇਲਾਵਾ ਪੰਜਾਹ ਹਜ਼ਾਰ ਇੱਕ ਹੋਰ ਨੇ ਅਨਾਉਂਸ ਕੀਤਾ। ਕੁਝ ਸਿੱਕਿਆਂ ਨਾਲ ਤੋਲਣ ਦੀ ਗੱਲ ਹਰਿਆਣੇ ਵਾਲਿਆਂ ਵੱਲੋਂ ਆ ਰਹੀ ਹੈ। ਕੈਨੇਡਾ ਦੇ ਵਿੱਚੋਂ ਵੀ ਕਾਫੀ ਵੱਡੀ ਰਾਸ਼ੀ ਇਕੱਠੀ ਕਰਕੇ ਇਨਾਮ ਵਜੋਂ ਕੁਲਵਿੰਦਰ ਕੌਰ ਨੂੰ ਦੇਣ ਦੀ ਗੱਲ ਕੀਤੀ ਜਾ ਰਹੀ ਹੈ ਤੇ ਸਾਰੀਆਂ ਕਿਸਾਨ ਜਥੇਬੰਦੀਆਂ ਤੇ ਆਗੂ ਜਿਹੜੇ ਨੇ ਉਹ ਵੀ ਕੁਲਿੰਦ- ਕੁਲਵਿੰਦਰ ਕੌਰ ਦੇ ਨਾਲ ਖੜਨ ਦੀ ਗੱਲ ਕਰ ਰਹੇ ਨੇ। ਤੇ ਹੁਣ ਜਿਹੜੀ ਕੰਗਣਾ ਰਣੌਤ ਹੈ, ਉਹ ਤਿਆਰ ਹੋ ਕੇ, ਪੂਰਾ ਬਣ ਠਣ ਕੇ, ਗਲੇ 'ਚ ਗਾਨੀ ਪਾ ਕੇ, ਸੋਹਣੀ ਸਾੜੀ ਲਾ ਕੇ ਦਿੱਲੀ ਨੂੰ ਚੱਲੀ ਸੀ ਆ ਐਮਪੀ ਦੀ ਜਿੱਤ ਤੋਂ ਬਾਅਦ। ਤੇ ਕੁਝ ਲੋਕ ਸੋਸ਼ਲ ਮੀਡੀਆ ਤੇ ਇਦਾਂ ਮਜ਼ਾਕ ਕਰ ਰਹੇ ਨੇ, ਉਹ ਕਹਿੰਦੇ ਕਿ ਜਿੱਤ ਦੀ ਵਧਾਈ ਏਅਰਪੋਰਟ ਤੇ ਹੀ ਪੰਜਾਬਣ ਨੇ ਦੇਤੀ। ਕੁਝ ਲੋਕ ਸੋਸ਼ਲ ਮੀਡੀਆ ਤੇ ਕਹਿ ਰਹੇ ਨੇ। ਕੁਝ ਲੋਕ ਕਹਿ ਰਹੇ ਨੇ ਕਿ ਕੰਗਣਾ ਨੂੰ ਪਤਾ ਲੱਗ ਗਿਆ ਕਿ ਪੰਜਾਬੀ ਚੀਜ਼ ਕੀ ਨੇ। ਕੁਝ ਲੋਕ ਇਦਾਂ ਦਾ ਸੋਸ਼ਲ ਮੀਡੀਆ ਤੇ ਗੱਲ ਕਰ ਰਹੇ ਨੇ ਕਿ ਕੰਗਣਾ ਰਣੌਤ ਹੁਣ ਮੂੰਹ ਸੰਭਾਲ ਕੇ ਬੋਲਿਆ ਕਰੂਗੀ, ਉਸ ਨੂੰ ਦਵਾਈ ਮਿਲ ਗਈ ਹੈ। ਇਸ ਤਰ੍ਹਾਂ ਦੇ ਕਮੈਂਟ, ਇਸ ਤਰ੍ਹਾਂ ਦੀਆਂ ਪੋਸਟਾਂ ਲੋਕ ਸੋਸ਼ਲ ਮੀਡੀਆ ਤੇ ਪਾ ਰਹੇ ਨੇ। ਤੇ ਕੰਗਣਾ ਰਣੌਤ ਚੱਲੀ ਸੀ, ਜਿਹੜੀ ਬੀਜੇਪੀ ਸਰਕਾਰ ਤੀਜੀ ਵਾਰ ਬਣਨ ਦੀ ਕੋਸ਼ਿਸ਼ ਕਰ ਰਹੀ ਹੈ, ਕਿਉਂਕਿ ਬੀਜੇਪੀ ਕੱਲੀ ਨੂੰ ਤਾਂ ਬਹੁਮਤ ਦੀਆਂ ਸੀਟਾਂ ਆਈਆਂ ਨਹੀਂ, ਬੀਜੇਪੀ ਸਰਕਾਰ ਬਣਾਉਣ ਤੋਂ ਪਿੱਛੇ ਰਹਿ ਗਈ, ਬਹੁਤ ਸਾਰੀਆਂ ਸੀਟਾਂ ਘੱਟ ਰਹਿ ਗਈਆਂ, ਕਿਉਂਕਿ ਦੋ ਸੌ ਬਹੱਤਰ ਐਮਪੀ ਸੀਟਾਂ ਚਾਹੀਦੀਆਂ ਨੇ ਸਰਕਾਰ ਬਣਾਉਣ ਲਈ। ਬੀਜੇਪੀ ਨੂੰ ਜਿੱਤੀਆਂ ਦੋ ਸੌ ਚਾਲੀ ਤੇ ਸਰਕਾਰ ਬਣਾਉਣ ਤੋਂ ਕਾਫੀ ਪਿੱਛੇ ਰਹਿ ਗਈ। ਤਾਂ ਫਿਰ ਹੁਣ ਜੋੜ ਤੋੜ ਦੇ ਨਾਲ ਗੰਢ ਤੁੱਪ ਕਰਕੇ ਬੀਜੇਪੀ ਸਰਕਾਰ ਬਣਾ ਰਹੀ ਹੈ। ਬਿਹਾਰ ਦੇ ਨਿਤਿਸ਼ ਕੁਮਾਰ ਨੂੰ, ਆਂਧਰਾ ਪ੍ਰਦੇਸ਼ ਦੇ ਚੰਦਰ ਬਾਬੂ ਨਾਇਡੂ ਨੂੰ ਨਾਲ ਲਿਆ ਜਾ ਰਿਹਾ ਹੈ ਤੇ ਕੰਗਣਾ ਰਣੌਤ ਵੀ ਦਿੱਲੀ ਜਿੱਤ ਤੋਂ ਬਾਅਦ ਆਪਣੇ ਲੀਡਰਾਂ ਦੇ ਅੱਗੇ ਉਹਨਾਂ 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 ਦੇ ਨਾਲ ਗੱਲਬਾਤ ਕਰਨ ਜਾ ਰਹੀ ਸੀ ਜਾਂ ਜਿੱਤ ਤੋਂ ਬਾਅਦ ਜਿੱਤ ਸਾਂਝੀ ਕਰਨ ਜਾ ਰਹੀ ਸੀ।
ਤਾਂ ਰਸਤੇ ਦੇ ਵਿੱਚ ਹੀ ਏਅਰਪੋਰਟ ਤੇ ਪੰਜਾਬਣ ਕੁੜੀ ਨੇ ਆਹ ਘਟਨਾ ਕਰ ਦਿੱਤੀ। ਕੰਗਣਾ ਰਣੌਤ ਭਾਵੇਂ ਇਹ ਕਹਿ ਰਹੀ ਹੈ ਕਿ ਕੁਝ ਨਹੀਂ ਹੋਇਆ, ਸਿਰਫ ਇੱਕ ਥੱਪੜ ਹੀ ਵੱਜਿਆ ਮੈਨੂੰ, ਹਿੱਟ ਕੀਤਾ ਮੈਨੂੰ, ਤਾਂ ਹੋਰ ਮੈਂ ਬਿਲਕੁਲ ਸੇਫ ਹਾਂ, ਪਰ ਲੋਕ ਕਹਿ ਰਹੇ ਨੇ ਕਿ ਘਟਨਾ ਛੋਟੀ ਨਹੀਂ ਹੋਈ। ਕੰਗਣਾ ਰਣੌਤ ਦੀ ਖੁਸ਼ੀ ਦਾ ਸਾਰਾ ਨਸ਼ਾ ਜਿਹੜਾ ਹੈ ਉਹ ਇੱਕ ਥੱਪੜ ਨੇ ਉਤਾਰ ਦਿੱਤਾ। ਲੋਕ ਸੋਸ਼ਲ ਮੀਡੀਆ ਤੇ ਐਦਾਂ ਲਿਖ ਰਹੇ ਨੇ। ਨਾਲ ਹੀ ਕੁਝ ਪੰਜਾਬ ਦੇ ਗਾਇਕਾਂ ਨੇ ਇਹਦੇ ਉੱਪਰ ਗੀਤ ਬਣਾ ਦਿੱਤੇ ਨੇ ਦਸਾਂ ਘੰਟਿਆਂ ਦੇ ਵਿੱਚ ਹੀ। ਕੁਝ ਕਵਿਸ਼ਰਾਂ ਨੇ ਕਵਿਸ਼ਰੀਆਂ ਲਿਖ ਕੇ ਗਾਉਣੀਆਂ ਸ਼ੁਰੂ ਕਰ ਦਿੱਤੀਆਂ ਨੇ। ਔਰ ਜਿਹੜੀ ਕੰਗਣਾ ਰਣੌਤ ਦੀ ਭੈਣ ਆ ਰੰਗੋਲੀ, ਉਹਨੇ ਕੰਗਣਾ ਰਣੌਤ ਵਾਂਗ ਬਹੁਤ ਵੱਡੀ ਗੱਲ ਕਹਿਤੀ ਹੈ ਵੀ ਕੱਲਾ ਸਸਪੈਂਡ ਕਰਿਆ ਨਹੀਂ ਸਰਨਾ, ਇਹ ਕੁੜੀ ਨੇ ਪੈਸੇ ਲੈ ਲਏ ਹੋਣੇ ਆ, ਇਸ ਕਰਕੇ ਰਿਮਾਂਡ ਲੈਣਾ ਪਵੇਗਾ ਇਹਦਾ। ਤੇ ਕੰਗਣਾ ਰਣੌਤ ਨੇ ਥੱਪੜ ਵੱਜਣ ਵਾਲੀ ਘਟਨਾ ਤੋਂ ਬਾਅਦ ਦਿੱਲੀ ਜਾਂਦੇ ਹੀ ਫਿਰ ਵੱਡੀ ਗੱਲ ਕਹਿ ਦਿੱਤੀ ਹੈ। ਉਹ ਬੋਲੀ ਕਿ ਪੰਜਾਬ ਦੇ ਵਿੱਚ ਅੱਤਵਾਦ ਫੈਲ ਰਿਹਾ ਦੁਬਾਰਾ। ਤਾਂ ਇੰਨੀ ਵੱਡੀ ਗੱਲ, ਸਾਰੇ ਪੰਜਾਬੀਆਂ ਨੂੰ ਇਸ ਗੱਲ ਨੇ ਦੁੱਖ ਦਿੱਤਾ ਹੈ। ਤੇ ਪੰਜਾਬੀ ਇਹ ਕਹਿ ਰਹੇ ਨੇ ਕਿ ਜੇ ਕੰਗਣਾ ਰਣੌਤ ਦੇ ਇੱਕ ਥੱਪੜ ਵੱਜ ਗਿਆ ਤਾਂ ਇੱਕ ਥੱਪੜ ਵੱਜਣ ਨਾਲ ਅੱਤਵਾਦ ਨਹੀਂ ਫੈਲਿਆ, ਨਾ ਫੈਲਦਾ ਹੁੰਦਾ। ਸੋ ਕਈ ਤਰ੍ਹਾਂ ਦੀਆਂ ਚਰਚਾਵਾਂ, ਗੱਲਾਂ ਜਿਹੜੀਆਂ ਨੇ ਉਹ ਥੱਪੜ ਵੱਜਣ ਵਾਲੀ ਘਟਨਾ ਤੋਂ ਬਾਅਦ ਸਾਹਮਣੇ ਆ ਰਹੀਆਂ ਨੇ। ਥੱਪੜ ਵੱਜਣ ਦੀ ਗੂੰਜ ਅਮਰੀਕਾ ਤੱਕ, ਕੈਨੇਡਾ ਤੱਕ, ਆਸਟ੍ਰੇਲੀਆ ਤੱਕ, ਨਿਊਜ਼ੀਲੈਂਡ ਤੱਕ ਫੈਲ ਚੁੱਕੀ ਹੈ, ਕਿਉਂਕਿ ਉੱਥੋਂ ਵੀ ਲੋਕ ਵਾਹ ਵਾਹ ਕਰ ਰਹੇ ਨੇ ਜਿਹੜੇ ਉੱਥੇ ਪੰਜਾਬੀ ਬੈਠੇ ਨੇ। ਸੋ ਦਿੱਲੀ ਤੱਕ ਚਰਚਾ ਪੂਰੀ ਚੱਲੀ ਹੋਈ ਹੈ, ਸੈਂਟਰ ਦੇ ਮੰਤਰੀਆਂ ਤੱਕ, ਵੀ ਪੰਜਾਬਣ ਨੇ ਕੰਗਣਾ ਰਣਾਵਤ ਨੂੰ ਥੱਪੜ ਮਾਰਿਆ। ਸੋ ਮੈਂ ਇਹ ਕਹੂੰਗਾ ਕਿ ਸੱਚਮੁੱਚ ਕੰਗਣਾ ਰਣੌਤ ਨੇ ਇਹ ਗੱਲ ਗਲਤ ਆਖੀ ਹੈ, ਜਿਹੜੀ ਗੱਲ ਉਹਨੇ ਆਖੀ ਹੈ ਵੀ ਪੰਜਾਬ 'ਚ ਅੱਤਵਾਦ ਫੈਲ ਰਿਹਾ। ਕੋਈ ਪੰਜਾਬ 'ਚ ਅੱਤਵਾਦ ਨਹੀਂ ਫੈਲ ਰਿਹਾ। ਕੰਗਣਾ ਰਣੌਤ ਨੂੰ ਇੱਕ ਥੱਪੜ ਵੱਜਣ ਨਾਲ ਥੋੜ੍ਹਾ ਅੱਤਵਾਦ ਫੈਲ ਸਕਦਾ। ਇਹ ਗੱਲ ਉਹ ਗਲਤ ਕਹਿ ਰਹੀ ਹੈ। ਦੂਜੀ ਗੱਲ ਜਿਹੜੀ ਹਰਿਆਣੇ ਵਾਲਿਆਂ ਨੇ ਕਹੀ ਆ, ਹਰਿਆਣੇ ਦੇ ਕਿਸਾਨਾਂ ਨੇ ਇਕੱਠੇ ਹੋ ਕੇ ਵੀ ਇੱਕ ਥੱਪੜ ਵੱਜਣ ਦੀ ਸਜ਼ਾ ਜਿੰਨੀ ਕੁ ਹੈ, ਉਦੋਂ ਵੱਧ ਜੇ ਕੁਲਵਿੰਦਰ ਕੌਰ ਨੂੰ ਕੋਈ ਸਜ਼ਾ ਦਿੱਤੀ ਗਈ ਤਾਂ ਇਹ ਵਧੀਕੀ ਹੋਊਗੀ, ਗੈਰ ਕਾਨੂੰਨੀ ਹੋਊਗਾ, ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਮੈਨੂੰ ਲੱਗਦਾ ਇਹ ਗੱਲ ਉਹਨਾਂ ਨੇ ਠੀਕ ਕਹੀ ਹੈ। ਜਿੰਨੀ ਇੱਕ ਥੱਪੜ ਵੱਜਣ ਦੀ ਸਜ਼ਾ, ਉਸ ਤੋਂ ਵੱਧ ਸਜ਼ਾ ਕੁਲਵਿੰਦਰ ਕੌਰ ਨੂੰ ਨਹੀਂ ਦਿੱਤੀ ਜਾਣੀ ਚਾਹੀਦੀ। ਇੰਨੇ ਕੁ ਤਾਂ ਥੱਪੜ ਜਿਹੜਾ ਹੈ ਪਾਰਲੀਮੈਂਟ 'ਚ, ਜਦੋਂ ਵੀਹ ਵਾਰ ਪਾਰਲੀਮੈਂਟ ਤੇ ਵਿਧਾਨ ਸਭਾਵਾਂ ਦੇ ਵਿੱਚ ਇਹ ਚੁਣੇ ਹੋਏ ਨੁਮਾਇੰਦੇ ਲੜ ਪੈਂਦੇ ਨੇ ਤਾਂ ਇੱਕ ਦੂਜੇ ਨੂੰ ਮਾਈਕ ਚੱਕ ਕੇ ਮਾਰ ਦੇਣਾ, ਕੁਰਸੀ ਮਾਰਨੀ, ਥੱਪੜੋ ਥੱਪੜੀ ਹੋ ਜਾਣਾ। ਕਿੰਨੀ ਵਾਰ ਵਿਧਾਨ ਸਭਾ ਤੇ ਪਾਰਲੀਮੈਂਟ 'ਚ ਇਹਨਾਂ ਦੇ ਗੁੱਥਮ ਗੁੱਥੀ ਹੋਇਆਂ ਨੂੰ ਲੋਕਾਂ ਨੇ ਦੇਖਿਆ, ਤਾਂ ਫਿਰ ਉੱਥੇ ਇੰਨੀਆਂ ਵੱਡੀਆਂ ਸਜ਼ਾਵਾਂ ਨਹੀਂ ਦਿੱਤੀਆਂ ਗਈਆਂ, ਨਾ ਹੀ ਉਹਨਾਂ ਨੂੰ ਕਦੇ ਸਦਾ ਵਾਸਤੇ ਪਾਰਲੀਮੈਂਟ ਜਾਂ ਵਿਧਾਨ ਸਭਾ 'ਚੋਂ ਸਸਪੈਂਡ ਕੀਤਾ ਜਾਂਦਾ ਐਮਐਲਏ, ਮੰਤਰੀਆਂ ਜਾਂ ਐਮਪੀਆਂ ਨੂੰ।
ਇਸ ਕਰਕੇ ਉਨੀ ਕੁ ਸਜ਼ਾ ਹੀ ਕੁਲਵਿੰਦਰ ਕੌਰ ਨੂੰ ਮਿਲਣੀ ਚਾਹੀਦੀ ਆ ਜਿੰਨੀ ਥੱਪੜ ਵੱਜਣ ਦੀ ਹੋ ਸਕਦੀ ਹੈ। ਕੁਲਵਿੰਦਰ ਕੌਰ ਵੱਲੋਂ ਵੀ ਇੱਕ ਬਿਆਨ ਆਇਆ ਜਿਹੜਾ ਉਹ ਚਰਚਾ 'ਚ ਹੈ। ਐਕਸ ਦੇ ਉੱਪਰ ਕੁਲਵਿੰਦਰ ਕੌਰ ਨਾਂ ਦੇ ਉੱਪਰ ਇੱਕ ਅਕਾਊਂਟ ਬਣਿਆ, ਉਹਦੇ ਤੋਂ ਇੱਕ ਬਿਆਨ ਆਇਆ ਐਕਸ ਦੇ ਉੱਪਰ, ਜਿਹਦੇ ਤੇ ਲਿਖਿਆ ਕਿ ਮੇਰੀ ਨੌਕਰੀ ਬੇਸ਼ੱਕ ਚਲੀ ਜਾਏ, ਮਾਂ ਦੀ ਬੇਇੱਜ਼ਤੀ ਦੇ ਸਾਹਮਣੇ ਮੇਰੀ ਸੌ ਨੌਕਰੀਆਂ ਕੁਰਬਾਨ। ਕਿਉਂਕਿ ਕੁਲਵਿੰਦਰ ਕੌਰ ਨੇ ਜਦੋਂ ਥੱਪੜ ਮਾਰਿਆ ਤਾਂ ਉਹਨੇ ਕਿਹਾ ਕਿ ਇਹ ਕਹਿੰਦੀ ਸੀ ਕੰਗਣਾ ਸੌ ਸੌ ਰੁਪਈਏ ਲੈ ਕੇ ਇਹ ਦਿੱਲੀ ਧਰਨੇ ਤੇ ਆਉਂਦੀਆਂ ਔਰਤਾਂ, ਤਾਂ ਉਹ ਕਹਿੰਦੀ ਮੇਰੀ ਮਾਂ ਵੀ ਉਸ ਟਾਈਮ ਦਿੱਲੀ ਧਰਨੇ ਤੇ ਸੀ ਜਦੋਂ ਕੰਗਣਾ ਨੇ ਇਹ ਗੱਲ ਬੋਲੀ ਆ। ਇਸ ਗੱਲ ਦੀ ਵੀਡੀਓ ਆ ਚੁੱਕੀ ਹੈ ਬਕਾਇਦਾ ਵੀ ਇਹ ਥੱਪੜ ਮਾਰਨ ਵੇਲੇ ਕੁਲਵਿੰਦਰ ਕੌਰ ਬੋਲੀ ਆ। ਹੁਣ ਅਗਲੀ ਗੱਲ, ਇਹ ਸਾਰੇ ਕੁਝ ਤੋਂ ਬਾਅਦ ਤਮਾਮ ਤਰ੍ਹਾਂ ਦੀ ਹੋਰ ਚਰਚਾ ਜਿਹੜੀ ਚੱਲ ਰਹੀ ਆ, ਬੀਜੇਪੀ ਕਈ ਤਰ੍ਹਾਂ ਦੀਆਂ ਗੱਲਾਂ ਕਰ ਰਹੀ ਆ ਤੇ ਜਿਹੜਾ ਕੁਲਵਿੰਦਰ ਕੌਰ ਦਾ ਭਰਾ ਸ਼ੇਰ ਸਿੰਘ, ਉਹ ਤੇ ਕੁਲਵਿੰਦਰ ਕੌਰ ਦੇ ਜਿਹੜੇ ਪੇਕੇ ਪਿੰਡ ਦੇ ਵਾਸੀ ਨੇ, ਉਹਨਾਂ ਨੇ ਵੱਡਾ ਇਕੱਠ ਕੀਤਾ। ਉਹਨਾਂ ਨੇ ਕਿਹਾ ਕਿ ਅਸੀਂ ਉਹਦੇ ਨਾਲ ਆ, ਉਹਨੇ ਕੁਝ ਗਲਤ ਨਹੀਂ ਕੀਤਾ, ਉਹਦੇ ਅੰਦਰ ਇੱਕ ਰੋਸ ਪਿਆ ਸੀ, ਉਹਨੇ ਰੋਸ ਕੱਢਿਆ। ਕੰਗਣਾ ਵੀ ਮੂੰਹ ਸੰਭਾਲ ਕੇ ਨਹੀਂ ਬੋਲਦੀ ਔਰ ਫਿਲਮ ਇੰਡਸਟਰੀ ਦੇ ਵਿੱਚੋਂ ਵੀ ਕੁਝ ਲੋਕ ਕੰਗਣਾ ਤੇ ਵਿਅੰਗ ਕੱਸਦੇ ਨਜ਼ਰ ਆ ਰਹੇ ਨੇ, ਜਿਹੜੇ ਕੰਗਣਾ ਦੇ ਨਾਲ ਅੰਦਰੋਂ ਪਹਿਲਾਂ ਤੋਂ ਹੀ ਥੋੜੇ ਜੇ ਲੱਗਦੇ ਨੇ। ਸੋ ਜਿਹੜਾ ਥੱਪੜ ਮਾਰਨ ਵਾਲੀ, ਗੱਲ੍ਹ ਲਾਲ ਕਰਨ ਵਾਲੀ ਕੁੜੀ ਦਾ ਭਰਾ ਤੋਂ ਬਾਅਦ ਜਿਹੜਾ ਉਹਦਾ ਪਤੀ ਹੈ ਕੁੜੀ ਦਾ, ਉਹ ਵੀ ਦੱਸਿਆ ਜਾ ਰਿਹਾ ਵੀ ਸੀਆਈਐਸਐਫ ਦੇ ਵਿੱਚ ਹੀ ਉਹ ਮੁਲਾਜ਼ਮ ਹੈ ਤੇ ਇਹ ਕੁੜੀ ਵੀ ਸਿਕਿਉਰਿਟੀ ਦੇ ਵਿੱਚ ਮੁਲਾਜ਼ਮ ਸੀ। ਤੁਹਾਨੂੰ ਕਿਵੇਂ ਲੱਗਦਾ? ਤੁਸੀਂ ਆਪਣਾ ਕਮੈਂਟ ਜ਼ਰੂਰ ਲਿਖਿਓ ਕਿ ਤੁਹਾਨੂੰ ਕੰਗਣਾ ਦੀ ਗੱਲ ਵੱਧ ਠੀਕ ਜਾਪ ਰਹੀ ਹੈ ਜਾਂ ਕੁਲਵਿੰਦਰ ਕੌਰ ਕੁੜੀ ਨੇ ਜੋ ਕੀਤਾ ਤੁਹਾਨੂੰ ਉਹ ਵੱਧ ਠੀਕ ਜਾਪਦਾ। ਤੁਸੀਂ ਆਪਣਾ ਕਮੈਂਟ ਜ਼ਰੂਰ ਲਿਖਿਓ, ਅਸੀਂ ਤੁਹਾਡੇ ਕਮੈਂਟਾਂ ਨੂੰ ਵਾਚਾਂਗੇ, ਫਿਰ ਉਹਦੇ ਆਧਾਰ ਤੇ ਅਸੀਂ ਇੱਕ ਸਰਵੇ ਪਾਵਾਂਗੇ ਵੀ ਕਿੰਨੇ ਫੀਸਦੀ ਲੋਕ ਜਿਹੜੇ ਕੁੜੀ ਨਾਲ ਨੇ ਤੇ ਕਿੰਨੇ ਫੀਸਦੀ ਕੰਗਣਾ ਨਾਲ ਨੇ।